ਕੱਲ੍ਹ ਨੂੰ?
ਪੂਰੀ ਪੂਰੀ, ਬਾਬਾ ਸੁੱਖ ਰੱਖੇ, ਮੁੰਡਿਆਂ ਨੇ ਕਰਤੇ ਪ੍ਰਬੰਧ ਸਾਰੇ, ਐਨ ਟਰੱਕ ਟਰੁੱਕ ਲੱਗ ਗਏ ਨੇ, ਸਟੇਜਾਂ ਸਟੂਜਾਂ।
ਓਕੇ।
ਵਧੀਆ ਤਰੀਕੇ ਨਾਲ ਕੰਮ ਕੀਤਾ ਮੁੰਡਿਆਂ ਨੇ, ਬਹੁਤ ਵਧੀਆ। ਬਾਬਾ ਸੁੱਖ ਰੱਖੇ। ਆਓ ਦਰਸ਼ਕ ਵੀਰ ਮੇਰੇ ਸਾਰੇ ਕੱਲ੍ਹ ਨੂੰ।
ਸਾਰਿਆਂ ਨੂੰ ਖੁੱਲ੍ਹੇ ਸੱਦੇ ਦੇ ਦਿਓ ਇੱਕ ਵਾਰੀ, ਹਨਾ। ਤੇ ਟੀਮਾਂ ਦਾ ਵੀ ਦੱਸ ਦਿਓ ਵੀ ਕਿੱਦਾਂ ਮਾਹੌਲ।
ਬਾਬਾ ਸੁੱਖ ਰੱਖੇ, ਖੇਡਣਗੇ ਪ੍ਰੋਪਰ ਜੋ ਟੀਮਾਂ ਬਣੀਆਂ ਸਾਰੀਆਂ।
ਓਕੇ।
ਆਓ ਸਾਰੇ ਜਣੇ ਮੇਰੇ ਭਰਾ।
ਤੇ ਟਾਈਮਿੰਗ ਦਾ ਜ਼ਰੂਰ ਦੱਸ ਦਿਓ ਹਨਾ ਵੀ ਕਿੰਨੇ ਵਜੇ?
12 ਵਜੇ।
12 ਵਜੇ ਸਹੀ। ਜਿਹਦਾ ਪਹਿਲਾ ਮੈਚ ਆ, ਮੁੜ ਕੇ ਰੌਲਾ ਨਾ ਪਾਉਣ ਹਨਾ ਵੀ ਭਾਈ ਮੁੜ ਕੇ ਪਹਿਲਾ ਦੂਜਾ ਮੈਚ ਇਦਾਂ ਇਦਾਂ। ਹੋਰ ਕੋਈ ਗੱਲਬਾਤ? ਪ੍ਰਬੰਧ ਪੂਰੇ ਵਧੀਆ?
ਪ੍ਰਬੰਧ ਵੇਖ, ਬਾਬਾ ਸੁੱਖ ਰੱਖੇ, ਦਿਖਾ ਦੇ ਮਾੜੇ ਭਰਾਵਾ ਮੇਰੇ ਸਾਰਿਆਂ ਨੂੰ।
ਹਾਂ, ਪ੍ਰਬੰਧ ਪੂਰੇ ਵਧੀਆ। ਬਾਕੀ CCTV ਸਾਰੇ ਪਾਸੇ, ਪੁਲਿਸ ਪ੍ਰਸ਼ਾਸਨ ਸਾਰਾ ਨਾਲ ਆ ਤੇ ਬਾਕੀ ਬਾਊਂਸਰ ਵੀ ਹੋਣਗੇ। ਬਾਕੀ ਬਾਬਾ ਸੁੱਖ ਰੱਖੇ ਹਨਾ। ਮੂਹਰੇ ਜਿਹੜੇ ਸੱਦੇ ਪੱਤਰ ਵਾਲੇ ਆ।
ਭਰਾਵਾਂ ਨੇ ਮੇਰੇ ਸਾਰੇ ਕਿੰਨੀ ਮਿਹਨਤ ਕੀਤੀ ਮੁੰਡਿਆਂ ਨੇ।
ਕੁਰਸੀਆਂ ਲੱਗੀਆਂ ਹੋਈਆਂ, ਕੁਰਸੀਆਂ ਦੇ ਨਾਲ ਹੀ ਪੌੜੀਆਂ, ਪੌੜੀਆਂ ਦੇ ਪਿੱਛੇ ਟਰੱਕ ਲੱਗੇ ਹੋਏ ਆ। ਇੱਧਰਲੇ ਪਾਸੇ ਪੌੜੀਆਂ ਵਾ ਤੇ ਉਹਦੇ ਪਿੱਛੇ ਟਰੱਕ ਆ। ਇੱਧਰ ਜਿਹੜੇ ਸੱਦੇ ਪੱਤਰ ਬੁਲਾਏ ਹੋਏ ਆ ਭਰਾ, ਉਹਨਾਂ ਵਾਸਤੇ ਸਟੇਜ ਲੱਗੀ ਹੋਈ ਆ। ਤੇ ਪਾਸਾਂ ਬਾਰੇ ਭਰਾ ਬਣ ਕੇ ਹਨਾ ਥੋੜ੍ਹਾ ਜਿਹਾ ਗੁਰੇਜ਼ ਰੱਖਿਓ, ਕਿਉਂਕਿ ਇਕੱਠ ਬਹੁਤ ਜ਼ਿਆਦੇ ਆ, ਸਾਂਭਣਾ ਬਹੁਤ ਮੁਸ਼ਕਲ ਹੋ ਜਾਂਦਾ ਮੁੜ ਕੇ ਹਨਾ। ਬਾਕੀ ਬਾਬਾ ਸੁੱਖ ਰੱਖੇ। ਉਹ ਖੜ੍ਹੇ ਆ ਦੋ ਫਾਰਮ ਟਰੱਕ, ਦੇਖਦੇ ਆ ਕਿਹੜੇ ਲੈ ਕੇ ਜਾਂਦੇ ਆ।
ਟਰਾਲੇ ਟਰੂਲੇ ਲਿਆ ਕੇ ਸਾਰਾ ਕੁਛ ਲਾ
ਭਰਾ ਕਾਲਾ ਆਪਣਾ ਛੋਟਾ।
ਆਹ ਦੇਖੋ ਕਿਹੜੇ ਕਰਮਾਂ 'ਚ ਬਣਦੇ ਨੇ ਇਹ।
ਜੇ ਕਿਸੇ ਨੇ ਪੁੱਛਣਾ ਦੱਸੋ ਭਰਾਵੋ।
ਪ੍ਰੋਪਰ ਕੰਮ ਚੱਲਦਾ ਪਿਆ।
ਬਾਬਾ ਸੁੱਖ ਰੱਖੇ। ਇੱਧਰ ਵੀ ਉੱਪਰ ਪੌੜੀਆਂ ਲੱਗੀਆਂ ਹੋਈਆਂ। ਪ੍ਰਬੰਧ ਪੂਰੇ ਆ। ਇਕੱਠ ਜਿੰਨਾ ਮਰਜ਼ੀ ਬਾਬੇ ਦੀ ਕਿਰਪਾ ਨਾਲ ਸਾਂਭਿਆ ਹਰੇਕ ਸਾਲ ਜਾਂਦਾ ਇੱਥੇ, ਹਨਾ।
ਹਾਂਜੀ ਮੰਗਲ, ਤੂੰ ਦੱਸ। ਨਹੀਂ ਨਹੀਂ, ਲਾ ਵਧੀਆ ਤਰੀਕੇ ਨਾਲ ਲਾ ਦੇ, ਮੈਂ ਵੀ ਆ ਗਿਆ।
ਬਾਕੀ ਸਿਕਿਉਰਿਟੀ ਦਾ ਵੀ ਪੂਰਾ ਖਾਸ ਪ੍ਰਬੰਧ ਆ, CCTV ਸਾਰੇ ਗਰਾਊਂਡ ਦੇ ਵਿੱਚ। ਤੇ ਬਾਕੀ ਬਾਬਾ ਸੁੱਖ ਰੱਖੇ, ਸਾਰਾ ਕੁਝ ਪ੍ਰੋਪਰ ਕੰਪਲੀਟ ਆ, ਬਾਕੀ ਕੰਪਲੀਟ ਆ ਸਾਰਾ ਕੁਝ। ਆਹ ਖੜ੍ਹੇ ਆ। ਜ਼ਰੂਰ ਦੱਸੋ ਵੀ ਲੈ ਕੇ ਕਿਹੜੇ ਜਾਣਗੇ, ਕਿਹੜੇ ਪਲੇਅਰਾਂ ਦੇ ਤੁਹਾਨੂੰ ਅੰਦਾਜ਼ਾ ਜ਼ਰੂਰ ਦੱਸਿਓ ਹਨਾ।
ਇਹਨੂੰ ਕਰਾਂ, ਡਨ ਕਰਾਂ।
ਬੱਲੇ ਤੇਰੇ, ਤੂੰ ਲਾਈਵ ਹੋ ਬੰਸੀ ਵਾਲਿਆ। ਹੋ ਗਿਆ, ਨਿਬੜ ਗਿਆ ਕੰਮ। ਧੰਨਾ ਕਿੱਥੇ? ਮੈਨੂੰ ਧੰਨਾ ਮਿਲਾ ਮਾੜਾ ਜਿਹਾ।
ਤੇ ਨਾਲ ਇੱਥੇ ਹੀ ਆ।
ਚੱਲ ਭਾਈ, ਚੱਲ ਠੀਕ ਫਿਰ।
ਇਹ ਇਕੱਲਾ ਇਨਸਾਨ ਆ ਜਿਹੜਾ ਜ਼ੋਰ ਮਾਰ ਦਿੰਦਾ ਮੇਲੇ ਦੇ ਇੱਥੇ। ਇਕੱਲਾ ਇਨਸਾਨ ਇਹ।
ਹਾਂਜੀ ਵਰਿੰਦਰ।
ਐਂਡ ਕਰ ਦਿੰਦਾ ਇਹ। ਇਨਸਾਨ ਵੀ ਘੈਂਟ ਆ, ਕਬੱਡੀ ਵੀ ਬਹੁਤ ਤਗੜੀ ਖੇਡਿਆ। ਬਾਕੀ ਇਹ ਟਰੈਕਟਰ ਦਾ ਦੱਸਿਓ ਮੈਨੂੰ ਵੀ ਕਿਹੜੇ ਲੱਗਿਆ, ਕਿਹੜਾ ਬੰਦਾ ਲੈ ਕੇ ਜਾਊਗਾ ਵੀ। ਤੁਹਾਨੂੰ ਕੀ ਲੱਗਦਾ, ਕਿਹੜਾ ਅੰਦਾਜ਼ਾ ਕੀ ਆ ਵੀ?
ਬੁਲਟ ਗੀਰ ਵਾਲੀ ਆਪਾਂ ਪੇਜ।
ਜਾਫੀ।
ਜਾਫੀ ਦਾ ਜੀ ਆ ਦੇਖੋ।
ਓਕੇ, ਜਾਫੀ ਕਿਹੜਾ ਲੈ ਕੇ ਜਾਊ?
ਜਾਫੀ ਦਾ ਹਜੇ ਪਤਾ ਨਹੀਂ, ਬੁਲਟ ਗੀਰ ਵਾਲੀ ਸਾਡਾ ਪੱਕਾ।
ਬੋਲਟ ਦਾ ਭਾਈ, ਬੋਲਟ ਦਾ ਅੰਦਾਜ਼ਾ ਲਾਈ ਬੈਠੇ ਆ ਮੁੰਡੇ। ਬਾਕੀ ਪਹੁੰਚਿਓ ਭਰਾ ਸਾਰੇ ਹਨਾ, ਟਾਈਮ ਨਾਲ ਜ਼ਰੂਰ ਆਇਓ ਤੇ ਮੈਚਾਂ ਦਾ ਆਨੰਦ ਲਿਓ। ਸਿਰਾ ਹੋਣਾ ਜਿੰਨਾ ਵੀ, ਚਲੋ ਬਾਬੇ ਦੀ ਕਿਰਪਾ ਨਾਲ ਹਨਾ, ਭਰਾ ਸਾਰੇ ਇਕੱਠੇ ਹੋ ਕੇ ਜ਼ੋਰ ਲਾਉਂਦੇ ਆ। ਤੇ ਆਇਓ ਜ਼ਰੂਰ ਸਾਰੇ, ਟਾਈਮ ਨਾਲ ਆਇਓ, ਪਰ ਵੀ ਮੁੜ ਕੇ ਇਹ ਨਾ ਹੋਵੇ ਨਾ, ਹਾਂ, ਮੁੜ ਕੇ ਸੀਟ ਨਾ ਮਿਲੇ, ਕਿਉਂਕਿ ਪ੍ਰਬੰਧ ਤਾਂ ਬਹੁਤ ਆ। ਮੈਚ ਸੋਹਣੇ ਹੁੰਦੇ ਕਰਕੇ ਨਾ, ਬਾਕੀ ਜਿੱਥੇ ਮੇਲੇ ਵੱਡੇ ਹੁੰਦੇ ਆ ਉੱਥੇ ਥੋੜਾ ਜਿਹਾ ਇਹ ਚੱਕਰ ਚੱਲ ਜਾਂਦਾ ਵੀ ਦਰਸ਼ਕ ਵੱਧ ਜਾਂਦੇ ਆ, ਪ੍ਰਬੰਧ ਘਟ ਜਾਂਦੇ ਆ। ਦਰਸ਼ਕਾਂ ਦੇ ਉੱਤੇ ਕੁਝ ਨਹੀਂ ਹੈਗਾ, ਦਰਸ਼ਕ ਹੀ ਰੱਬ ਆ ਬਾਈ ਕਬੱਡੀ ਦਾ। ਅਸਲੀ ਰੱਬ ਕਬੱਡੀ ਦਾ ਦਰਸ਼ਕ ਆ। ਹੁਣ ਤੁਸੀਂ ਇਹ ਦੇਖੋ, ਖਾਲੀ ਪਿਆ ਸਟੇਡੀਅਮ ਇੱਥੇ। ਇਹ ਜਚਣਾ ਵਾ ਦਰਸ਼ਕਾਂ ਦੇ ਨਾਲ ਜਚਣਾ ਇਹ। ਜੇ ਦਰਸ਼ਕ ਆ ਤਾਂ ਕਬੱਡੀ ਆ, ਠੀਕ ਆ। ਦਰਸ਼ਕਾਂ ਤੋਂ ਬਿਨਾਂ ਕੋਈ ਕਬੱਡੀ ਨਹੀਂ ਹੈਗੀ ਬਾਈ। ਲੱਖ ਜਿੱਡੇ ਮਰਜ਼ੀ ਵੱਡੇ ਮੱਲ ਹੋਣ, ਪਰ ਅਸਲੀ ਰੱਬ ਦਰਸ਼ਕ ਆ। ਬਾਕੀ ਚਲੋ ਬਾਬਾ ਸੁੱਖ ਰੱਖੇ ਤੇ ਟੀਮਾਂ ਵੀ ਵਧੀਆ, ਪਲੇਅਰ ਵੀ ਸਾਰੇ ਬਾਬੇ ਦੀ ਕਿਰਪਾ ਨਾਲ ਐਂਡੀ ਆ। ਬਾਕੀ ਦੇਖੋ ਤੁਸੀਂ, ਪਹੁੰਚੋ ਸਾਰੇ ਹਨਾ, ਜ਼ਰੂਰ ਕਮੈਂਟ ਕਰਿਓ ਵੀ ਕਿਹੜੇ ਕਿਹੜੇ ਭਰਾ ਪਹੁੰਚ ਰਹੇ ਆ ਇੱਥੇ। ਜੇ ਕਿਸੇ ਨੇ ਕੋਈ ਪੁੱਛਣਾ, ਗੱਲ ਕਰਨੀ ਆ, ਉਹ ਦੱਸ ਦਿਓ ਭਰਾਵੋ। ਕਮੈਂਟ ਪਤਾ ਨਹੀਂ ਬੰਦ ਹੋਏ ਹੋਏ ਆ, ਪਤਾ ਨਹੀਂ, ਮੈਨੂੰ ਸਮਝ ਨਹੀਂ ਲੱਗ ਰਹੀ।